ਅੱਜ ਤੁਹਾਡੀ ਟੀਮ ਦੇ ਕਦਮ maharaja ranjit singh ਦੇ ਪੁੱਤਰ ਸਰਦਾਰ ਸ਼ੇਰ ਸਿੰਘ ਦੇ ਮਹਿਲ ਵੱਲ ਨੂੰ ਜਾ ਰਹੇ ਆ। ਤੁਹਾਨੂੰ ਯਾਦ ਕਰਾ ਦਿਆਂ, ਇਹ ਆਪਣਾ ਉਹ ਮਹਾਰਾਜਾ ਸੀ ਜਿਹਦੇ ਰਾਜ ਦੇ ਵਿੱਚ ਆਪਾਂ ਚੀਨ ਨੂੰ ਜਿੱਤਿਆ ਸੀ। ਅੱਜ ਤੁਹਾਨੂੰ ਇੱਕ ਜਾਣਕਾਰੀ ਇਹ ਵੀ ਦੇਵਾਂਗੇ ਕਿ ਆਪਣਾ ਰਾਜ ਚਲੇ ਜਾਣ ਤੋਂ ਬਾਅਦ ਡੋਗਰਿਆਂ ਦਾ ਕੀ ਹੋਇਆ, ਮਹਾਰਾਜਾ ਸ਼ੇਰ ਸਿੰਘ ਦੇ ਪਰਿਵਾਰ ਦਾ ਕੀ ਹੋਇਆ ਤੇ ਕੀ ਬਣਿਆ ਸੰਧਾਂ ਵਾਲੀਆਂ ਦਾ। ਆਖਰ ਤੱਕ ਬਣੇ ਰਹੋ ਤੇ ਸ਼ੇਅਰ ਜ਼ਰੂਰ ਕਰਿਓ ਜੇ ਜਾਣਕਾਰੀ ਬਹੁਤ ਮੁੱਲ ਲੱਗੇ ਤੁਹਾਨੂੰ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬਹੁਤ ਤਕੜਾ ਇਤਿਹਾਸ ਵਿਖਾਉਣਾ। ਅੱਜ ਆਪਾਂ ਆਪਣੇ ਮਹਾਰਾਜੇ ਸ਼ੇਰ ਸਿੰਘ ਬਾਰੇ ਗੱਲ ਕਰਨੀ ਆ। ਤੇ ਸ਼ੇਰ ਸਿੰਘ ਕੌਣ ਸੀਗਾ? maharaja ranjit singh ਜੀ ਦਾ ਸੁਪੁੱਤਰ ਸੀ। ਤੇ ਮਹਾਰਾਜਾ ਸ਼ੇਰ ਸਿੰਘ ਜੀ ਦੀ ਮਾਤਾ ਦਾ ਨਾਂ ਸੀਗਾ ਮਹਿਤਾਬ ਕੌਰ ਤੇ ਨਾਨੀ ਦਾ ਨਾਂ ਸੀਗਾ ਸਦਾ ਕੌਰ, ਮਹਾਰਾਣੀ ਸਦਾ ਕੌਰ। ਇਤਿਹਾਸ 'ਚ ਇਹਨਾਂ ਸਾਰਿਆਂ ਦੇ ਬਹੁਤ ਵੱਡੇ ਰੁਤਬੇ ਤੇ ਨਾਂ ਨੇ ਤੇ ਜਿਨ੍ਹਾਂ ਦਾ ਪੰਜਾਬ ਦੇ ਇਤਿਹਾਸ 'ਚ ਬਹੁਤ ਉੱਚਾ ਨਾਂ ਰਿਹਾ ਵਾ। ਤੇ ਠੀਕ ਆ ਕਿ ਉਹ ਵੱਖਰੀ ਗੱਲ ਆ ਕਿ ਸਮੇਂ-ਸਮੇਂ ਤੇ ਆਪਸੀ ਟਕਰਾਅ ਹੁੰਦੇ ਰਹੇ, ਉਹ ਇੱਕ ਵੱਖਰੀ ਗੱਲ ਆ। ਪਰ ਤੁਸੀਂ ਉਹ ਵੇਖ ਰਹੇ ਹੋ ਨਾ ਸਾਹਮਣੇ, ਉਹ ਮਹਾਰਾਜਾ ਸ਼ੇਰ ਸਿੰਘ ਦਾ ਕਹਿ ਸਕਦੇ ਕਿ ਮਹਿਲ ਬਣਾਇਆ ਹੋਇਆ ਸੀ। ਤੇ ਆ ਪਾਣੀ ਇਹਦੇ ਦੁਆਲੇ ਚਾਰੇ ਪਾਸੇ ਪਾਣੀ ਭਰਿਆ ਹੁੰਦਾ ਸੀਗਾ। ਕਹਿੰਦੇ ਆ ਵੀ ਹੰਸਲੀ ਨਾਲੇ ਦੇ ਵਿੱਚੋਂ ਪਾਣੀ ਲਿਆ ਕੇ ਉੱਥੋਂ ਪਾਣੀ ਇਹਦੇ ਵਿੱਚ ਪੈਂਦਾ ਹੁੰਦਾ ਸੀਗਾ। ਤੇ ਇੱਥੇ ਵਿਚਕਾਰ ਹੀ ਬਣਾਇਆ ਸੀਗਾ, ਇਹਨੂੰ ਬਾਰਾਂਦਰੀ ਟਾਈਪ ਕੁਛ ਕਹਿ ਸਕਦੇ ਆ, ਮਤਲਬ ਸੈਂਟਰ 'ਚ ਬਣੀ ਹੋਈ ਹੈ ਚੀਜ਼। ਤੇ ਹੋ ਸਕਦਾ ਕਿਸ਼ਤੀ ਦੇ ਨਾਲ ਉਹ ਉੱਥੇ ਜਾਂਦੇ ਹੁਣ, ਮਤਲਬ ਪੂਰਾ ਆਲੀਸ਼ਾਨ ਕਿਸਮ ਦਾ ਜੀਵਨ ਬਤੀਤ ਕਰਦੇ ਸੀ ਮਹਾਰਾਜਾ ਸ਼ੇਰ ਸਿੰਘ। ਕਿਹਾ ਜਾਂਦਾ ਵੀ ਉਹਨਾਂ ਦਾ ਮੁੱਢਲਾ ਬਚਪਨ ਆ ਜਿਹੜਾ ਇੱਥੇ ਹੀ ਬੀਤਿਆ ਸੀਗਾ। ਤੇ ਮਹਾਰਾਜਾ ਸ਼ੇਰ ਸਿੰਘ ਕੰਵਰ ਨੌ ਨਿਹਾਲ ਸਿੰਘ ਦੀ ਮੌਤ ਤੋਂ ਬਾਅਦ ਹੀ ਗੱਦੀ ਤੇ ਬੈਠੇ ਸੀ। ਤੇ ਮਹਾਰਾਜਾ ਸ਼ੇਰ ਸਿੰਘ ਦਾ ਜਨਮ 4 ਦਸੰਬਰ 1807 ਈਸਵੀ ਨੂੰ ਇਸੇ ਬਟਾਲੇ ਦੇ ਵਿੱਚ ਹੀ ਹੋਇਆ ਸੀਗਾ। ਤੇ ਅੱਜ ਉਹ ਸਾਰੀਆਂ ਗੱਲਾਂ ਬਾਤਾਂ ਕਰਨੀਆਂ, ਨਾਲ ਦੀ ਨਾਲ ਆਪਾਂ ਦੇਖਦੇ ਜਾਣਾ ਵਾ। ਤੁਹਾਨੂੰ ਮੈਂ ਦੱਸ ਦਿਆਂ ਵੀ ਜਿਹੜਾ ਇਹ ਤਲਾਅ ਜਿਹਾ ਹੁੰਦਾ ਸੀ ਨਾ, ਇਹਦੇ ਤਿੰਨ ਪਾਸੇ ਤਾਂ ਇਸ ਕਿਸਮ ਦੀਆਂ ਪੌੜੀਆਂ ਹੁੰਦੀਆਂ ਸੀ, ਆ ਤੁਹਾਡੇ ਸਾਹਮਣੇ ਨਜ਼ਰ ਆ ਰਹੀਆਂ ਨੇ। ਤੇ ਇੱਕ ਪਾਸਾ ਟੇਪਰ ਹੁੰਦਾ ਸੀਗਾ, ਮਤਲਬ ਕਿ ਜਿਹੜਾ ਟੇਪਰ ਹੁੰਦਾ ਸੀ ਉੱਥੇ ਕੀ ਸੀਗਾ, ਮਤਲਬ ਘਾਟ, ਉਹਨੂੰ ਘਾਟ ਕਹਿੰਦੇ ਸੀਗੇ। ਤੇ ਅੱਡ ਅੱਡ ਉਹਨਾਂ ਤੇ ਕੱਪੜੇ ਧੋਣ ਦਾ ਕੰਮ ਵੀ ਲਿਆ ਜਾਂਦਾ ਸੀ। ਤੇ ਜਿਨ੍ਹਾਂ ਵੇਲਿਆਂ ਦੇ ਵਿੱਚ ਤਲਾਅ ਬਣਾਇਆ ਗਿਆ ਸੀ, ਕਿਹਾ ਜਾਂਦਾ ਵੀ ਅਕਬਰ ਵੇਲੇ ਇੱਕ ਹੋਇਆ ਵਾ ਆਪਣਾ ਸ਼ਮਸ਼ੇਰ ਖਾਂ, ਉਹਨੇ ਇਹ ਤਲਾਅ ਬਣਾਇਆ ਸੀ। ਤੇ ਉਸ ਤੋਂ ਬਾਅਦ ਦੇ ਵਿੱਚ ਜਦੋਂ ਸਮਾਂ ਬੀਤਿਆ, ਸ਼ੇਰ ਸਿੰਘ ਜੀ ਹੁਣਾਂ ਨੇ ਫਿਰ ਆਹ ਜਿਹੜੀ ਇਮਾਰਤ ਤੁਹਾਡੇ ਸਾਹਮਣੇ ਆ, ਮਹਿਲ ਆ ਸ਼ੇਰ ਸਿੰਘ ਜੀ ਦਾ, ਉਹਨਾਂ ਨੇ ਫਿਰ ਇਹ ਬਣਾਇਆ ਸੀ। ਇਹਦੇ ਨਾਲ ਹੀ ਪਰਲੇ ਪਾਸੇ ਜਿੱਥੇ ਬੇਰਿੰਗ ਕਾਲਜ ਆ, ਉੱਥੇ ਮਹਾਰਾਜਾ ਸ਼ੇਰ ਸਿੰਘ ਦੀ ਰਿਹਾਇਸ਼ਗਾਹ ਹੁੰਦੀ ਸੀ, ਜਿਹਨੂੰ ਰੈਜ਼ੀਡੈਂਸ ਕਹਿ ਦਿੰਦੇ। ਉੱਥੇ ਲਿਖਿਆ ਵੀ ਹੋਇਆ ਬੋਰਡ ਦੇ ਉੱਤੇ, ਰੈਜ਼ੀਡੈਂਸ ਆਫ ਮਹਾਰਾਜਾ ਸ਼ੇਰ ਸਿੰਘ ਲਿਖਿਆ ਹੋਇਆ ਵਾ, ਇੰਗਲਿਸ਼ ਤੇ ਉਰਦੂ ਜ਼ੁਬਾਨ ਦੇ ਵਿੱਚ ਉੱਥੇ ਲਿਖਿਆ ਹੋਇਆ ਵਾ। ਤੇ ਅੱਜ ਆਪਾਂ ਸਾਰੀਆਂ ਗੱਲਾਂ ਬਾਤਾਂ ਕਰਦੇ ਆਂ, ਆਓ ਚੱਲੀਏ।
ਤੇ ਦਰਸ਼ਕੋ, ਤੁਹਾਨੂੰ ਮੈਂ ਦੱਸ ਦਿਆਂ ਵੀ ਮਹਾਰਾਜਾ ਸ਼ੇਰ ਸਿੰਘ ਨੌ ਨਿਹਾਲ ਸਿੰਘ ਜੀ ਦੀ ਮੌਤ ਤੋਂ ਬਾਅਦ ਹੀ ਲਾਹੌਰ ਦੀ ਗੱਦੀ ਤੇ ਬੈਠਿਆ ਸੀਗਾ। ਤੇ ਮਹਾਰਾਜਾ ਸ਼ੇਰ ਸਿੰਘ ਜੀ ਦਾ ਇੱਕ ਸੁਪੁੱਤਰ ਵੀ ਸੀਗਾ ਮਹਾਰਾਜਾ ਪ੍ਰਤਾਪ ਸਿੰਘ, ਉਹਨਾਂ ਦੀ ਵੀ ਛੋਟੀ ਉਮਰ 'ਚ ਮੌਤ ਹੋ ਗਈ। ਬਹੁਤ ਤਕੜਾ ਇਤਿਹਾਸ, ਉਹ ਵੀ ਦੱਸਣਾ ਵਾ। ਉਹ ਸਾਹਮਣੇ ਤੁਹਾਨੂੰ ਮੈਂ ਮਹਿਲ ਦਿਖਾ ਰਿਹਾ ਇਸ ਵਕਤ। ਤੇ ਜਿਹੜਾ ਆਹ ਏਰੀਆ ਵਾ, ਇਹ ਸਾਰਾ ਪਾਣੀ ਨਾਲ ਭਰਿਆ ਹੁੰਦਾ ਸੀਗਾ। ਹੁਣ ਤਾਂ ਨਿੱਕੀ ਨਿੱਕੀ ਬੂਟੀ ਜੀ, ਜਿਹਨੂੰ ਸੁੱਖਾ ਜਿਹਾ ਕਹਿੰਦੇ ਆ, ਭੰਗ ਭੁੰਗ ਕਹਿ ਦਿੰਦੇ ਆ, ਇਹ ਇਹਦੇ ਨਾਲ ਭਰੀ ਪਈ ਆ। ਤੇ ਉਹ ਸਾਹਮਣੇ ਤੁਹਾਨੂੰ ਉੱਥੇ ਵੀ ਨਿਸ਼ਾਨੀਆਂ ਹੈਗੀਆਂ ਨੇ ਕੁਛ ਖਾਸ, ਉਹ ਵੀ ਤੁਹਾਨੂੰ ਮੈਂ ਦਿਖਾ ਕੇ ਲੈ ਕੇ ਆਉਂਗਾ, ਜਿੱਥੋਂ ਦੀ ਪਾਣੀ ਨਿਕਲਦਾ ਹੁੰਦਾ ਸੀ, ਹੋ ਸਕਦਾ ਗੁਫਾ ਹੋਵੇ, ਉਹ ਆਪਾਂ ਨੇੜੇ ਜਾ ਕੇ ਦੇਖਾਂਗੇ, ਗੱਲਬਾਤ ਕਰਾਂਗੇ। ਮੈਂ ਦੱਸ ਦਿਆਂ ਵੀ ਮਹਾਰਾਜਾ ਸ਼ੇਰ ਸਿੰਘ ਪੜ੍ਹਿਆ ਲਿਖਿਆ ਬੰਦਾ ਸੀ, ਪੜ੍ਹਿਆ ਲਿਖਿਆ ਮਹਾਰਾਜਾ ਹੋਇਆ। ਤੇ ਉਹਦੇ ਨਾਲ ਕਿਸੇ ਕੋਈ ਖਾਸ ਸ਼ੌਕੀਨ ਕਿਸਮ ਦਾ ਬੰਦਾ ਵੀ ਸੀ। ਕਿਹਾ ਜਾਂਦਾ, ਕੁਝ ਇਤਿਹਾਸਕਾਰਾਂ ਨੇ ਲਿਖਿਆ ਵੀ ਉਹ ਫਰਾਂਸ ਦੀ ਬਣੀ ਹੋਈ ਦਾਰੂ ਪੀਣ ਦਾ ਵੀ ਸ਼ੌਕੀਨ ਸੀ। ਤੇ ਇੱਕ ਉਹ ਆਪਦੀ ਦਾੜ੍ਹੀ ਨੂੰ ਲਾਉਣ ਦੇ ਲਈ ਮਤਲਬ ਇੱਕ ਖਾਸ ਕਿਸਮ ਦੀ ਕਰੀਮ ਵਰਤਦਾ ਸੀ। ਉਹ ਦਾੜ੍ਹੀ ਨੂੰ ਲਾ ਕੇ ਉਹਨੂੰ ਵਿਚਾਲੋਂ ਚੀਰ ਕੇ ਮਤਲਬ ਦੋਨਾਂ ਪਾਸਿਆਂ ਨੂੰ ਕਰਕੇ ਬੰਨ੍ਹਦਾ ਹੁੰਦਾ ਸੀ। ਤੁਸੀਂ ਕੁਝ ਪੁਰਾਣੀਆਂ ਫੋਟੋਜ਼ ਵੇਖੋਗੇ ਤਾਂ ਉਹਦੇ ਵਿੱਚ ਇਦਾਂ ਹੀ ਨਜ਼ਰ ਆਊਗਾ। ਤੇ ਗੱਲ ਇਉਂ ਆ ਵੀ maharaja ranjit singh ਤੋਂ ਬਾਅਦ ਖੜਕ ਸਿੰਘ ਗੱਦੀ ਤੇ ਬੈਠਿਆ, ਤੇ ਖੜਕ ਸਿੰਘ ਦੀ ਵੀ ਭੇਦ ਭਰੀ ਹਾਲਤ ਵਿੱਚ ਮੌਤ ਹੋ ਗਈ ਸੀਗੀ। ਤੇ ਜਦੋਂ ਉਹਨਾਂ ਦਾ ਸ਼ਿਸ਼ਕਾਰ ਕਰਨ ਲਈ ਬਾਹਰ ਲੈ ਕੇ ਗਏ, ਤੋਪਾਂ ਦੀ ਸਲਾਮੀ ਹੋਈ, ਮਤਲਬ ਇੱਕ ਰਾਜ ਦੇ ਯਾਰ ਮਾੜੇ ਹਾਲ ਸ਼ੁਰੂ ਹੋ ਗਏ ਸੀ। ਜਦੋਂ ਉਹਨਾਂ ਦਾ ਸ਼ਿਸ਼ਕਾਰ ਕਰਕੇ ਵਾਪਸ ਆ ਰਹੇ ਸੀਗੇ, ਤੇ ਜਦੋਂ ਕੰਵਰ ਨੌ ਨਿਹਾਲ ਸਿੰਘ ਨੂੰ ਗੱਦੀ ਤੇ ਬਿਠਾਇਆ ਜਾਣਾ ਸੀਗਾ, ਤਿਲਕ ਵਗੈਰਾ ਹੋ ਚੁੱਕਿਆ ਸੀ ਜਾਂ ਹੋਣਾ ਸੀ, ਕੋਈ ਅੱਡ ਅੱਡ ਮੱਤ ਨੇ ਵਿਦਵਾਨਾਂ 'ਚ। ਕਹਿੰਦੇ ਵੀ ਉਸ ਸਮੇਂ ਡਾਟ, ਜੋ ਕਿਲੇ ਦੀ ਡਾਟ ਹੁੰਦੀ ਆ, ਉਹ ਘਰੇ ਵੜ ਹੀ ਰਿਹਾ ਸੀਗਾ, ਸ਼ਿਸ਼ਕਾਰ ਪਿਓ ਦਾ ਕਰਕੇ ਆਇਆ, ਤਾਂ ਉਹ ਡਾਟ ਕਹਿੰਦੇ ਉੱਤੇ ਡਿੱਗ ਪਈ, ਖਨੀ ਕਿਸੇ ਨੇ ਸਿੱਟੀ ਜਾਂ ਤੋਪਾਂ ਦੇ ਖੜਕੇ ਨਾਲੋਂ ਕਮਜ਼ੋਰ ਹੋ ਗਈ ਸੀ। ਉਹ ਇੱਕ ਰਹੱਸ ਬਣਿਆ ਹੋਇਆ ਵਾ ਤੇ ਇਲਜ਼ਾਮ ਉਹ ਡੋਗਰਿਆਂ ਤੇ ਲੱਗਦਾ। ਹੋ ਸਕਦਾ ਉਹ ਸੱਚ ਹੀ ਹੋਵੇ ਵੀ ਉਹ ਡੋਗਰਿਆਂ ਨੇ ਕਤਲ ਕਰਵਾਇਆ ਹੋਵੇ। ਤਾਂ ਉਦੋਂ ਫਿਰ ਕੰਵਰ ਨੌ ਨਿਹਾਲ ਸਿੰਘ ਵੀ ਇੱਕ ਬਹੁਤ ਤਕੜਾ, ਮਤਲਬ ਕਹਿ ਸਕਦੇ maharaja ranjit singh ਵਰਗਾ ਹੀ ਇੱਕ ਚੰਗਾ ਸ਼ਾਸਕ ਸੀਗਾ, ਉਹ 'ਚ ਵੀ ਚੰਗੇ ਗੁਣ ਸੀਗੇ, ਪਰ ਉਹਦੀ ਵੀ ਮਤਲਬ ਇੱਕ ਰਹੱਸਮਈ ਹਾਲਤ ਦੇ ਵਿੱਚ ਮੌਤ ਹੋ ਜਾਂਦੀ ਆ। ਮਤਲਬ ਇੱਕੋ ਦਿਨ ਦੇ ਵਿੱਚ ਹੀ ਪਿਓਾਂ ਪੁੱਤਾਂ ਦੀਆਂ ਲਾਸ਼ਾਂ ਘਰ ਚੋਂ ਜਾਂਦੀਆਂ ਨੇ। ਪਰ ਗੱਲ ਇਉਂ ਹੁੰਦੀ ਆ ਕਿ ਕੰਵਰ ਨੌ ਨਿਹਾਲ ਸਿੰਘ ਦੀ ਲਾਸ਼ ਨੂੰ ਕਈ ਦਿਨਾਂ ਤੱਕ ਅੰਦਰ ਲੁਕੋ ਕੇ ਰੱਖਿਆ ਗਿਆ। ਮਤਲਬ ਉਹਨੂੰ ਰੱਖਿਆ ਗਿਆ ਕਿ ਭਾਈ ਉਹ ਜ਼ਖਮੀ ਹੋਇਆ ਵਾ, ਬਚ ਗਿਆ ਵਾ, ਮਤਲਬ ਇਦਾਂ ਦੇ ਇੱਕ ਰਹੱਸ 'ਚ ਰੱਖਿਆ ਗਿਆ। ਅੰਦਰ ਕੀ ਹੁੰਦਾ ਸੀ ਕਿ ਰੋਟੀ ਪਾਣੀ ਅੰਦਰ ਲੈ ਜਾਂਦੇ ਸੀ ਤੇ ਅੰਦਰੋਂ ਖਾਲੀ ਭਾਂਡੇ ਵਾਪਸ ਆ ਜਾਂਦੇ ਸੀ। ਮਤਲਬ ਕਿ ਲੋਕਾਂ ਦੇ ਵਿੱਚ ਇਹ ਗੱਲ ਨਾ ਫੈਲ ਜੇ ਕਿ ਕੰਵਰ ਨੌ ਨਿਹਾਲ ਸਿੰਘ ਵੀ ਪੂਰਾ ਹੋ ਗਿਆ ਵਾ। ਤੇ ਉਸ ਤੋਂ ਬਾਅਦ ਫਕੀਰ ਅਜ਼ੀਜ਼ੁਦੀਨ, ਖੁਸ਼ਹਾਲ ਸਿੰਘ, ਗੁਲਾਬ ਸਿੰਘ ਡੋਗਰੇ ਵਰਗਿਆਂ ਨੇ ਫਿਰ ਬਟਾਲੇ ਸੱਦਾ ਭੇਜਿਆ ਮਹਾਰਾਜਾ ਸ਼ੇਰ ਸਿੰਘ ਨੂੰ, ਕਿਹਾ ਭਾਈ ਤੂੰ ਇੱਥੇ ਲਹਾ ਕੇ ਰਾਜ ਭਾਗ ਸਾਂਭ ਲਾਹੌਰ ਦੇ ਵਿੱਚ। ਤੇ ਇਸ ਕਿਸਮ ਦੇ ਮਾੜੇ ਹਾਲਤਾਂ ਦੇ ਵਿੱਚ ਹੀ ਫਿਰ ਮਹਾਰਾਜਾ ਸ਼ੇਰ ਸਿੰਘ ਨੂੰ ਗੱਦੀ ਮਿਲੀ ਸੀ। ਪਰ ਬਹੁਤ ਸਾਰੇ ਕਹਿੰਦੇ ਵੀ ਗੱਦੀ ਮਿਲ ਗਈ ਸੀ, ਕੁਝ ਕਹਿੰਦੇ ਆ ਵੀ ਇੱਕ ਮਹਾਰਾਣੀ ਚੰਦ ਕੌਰ ਹੋਈ ਆ, ਉਹਨੇ ਇੱਕ ਰੌਲਾ ਪਾ ਲਿਆ ਸੀ। ਉਹ ਰੌਲਾ ਕੀ ਪਾਇਆ ਸੀ, ਉਹ ਆਪਾਂ ਅੱਗੇ ਜਾ ਕੇ ਗੱਲਬਾਤ ਕਰਦੇ ਹਾਂ।
ਦਰਸ਼ਕੋ, ਫਿਰ ਗੱਲ ਇਉਂ ਹੋਈ ਕਿ ਜਦੋਂ ਸ਼ੇਰ ਸਿੰਘ ਬਟਾਲੇ ਤੋਂ ਪਹੁੰਚਿਆ ਲਾਹੌਰ ਦੇ ਵਿੱਚ ਤੇ ਉਧਰ ਰੌਲਾ ਪਾ ਲਿਆ ਚੰਦ ਕੌਰ ਨੇ। ਚੰਦ ਕੌਰ ਕਹਿੰਦੀ ਮੈਂ ਨਹੀਂ ਗੱਦੀ ਤੇ ਬਹਿਣ ਦੇਣਾ। ਰੌਲਾ ਕੀ ਸੀ ਕਿ ਚੰਦ ਕੌਰ ਕਹਿੰਦੀ ਸੀਗੀ ਵੀ ਕਿਤੇ ਜਿਹੜਾ ਕੰਵਰ ਨੌਨਿਹਾਲ ਸਿੰਘ ਸੀ, ਉਹਦੀ ਘਰ ਵਾਲੀ ਦੀ ਕੁੱਖ ਦੇ ਵਿੱਚ ਇੱਕ ਬੱਚਾ ਪਲ ਰਿਹਾ ਸੀ। ਉਹ ਕਹਿੰਦੀ ਵੀ ਗੱਦੀ ਉਹਨੂੰ ਦਿੱਤੀ ਜਾਵੇ, ਜੇ ਮੁੰਡਾ ਹੋਇਆ ਤਾਂ ਗੱਦੀ ਉਹਨੂੰ ਦਿੱਤੀ ਜਾਵੇ। ਇੱਥੇ ਰੌਲਾ ਪੈ ਗਿਆ, ਦੋਨੇ ਪਾਸੇ ਟਕਰਾਅ ਹੋ ਗਿਆ। ਇੱਕ ਪਾਸੇ ਧਿਆਨ ਸਿੰਘ ਹੁਣੀ ਸੀਗੇ ਸ਼ੇਰ ਸਿੰਘ ਵੱਲ ਤੇ ਦੂਜੇ ਪਾਸੇ ਗੁਲਾਬ ਸਿੰਘ ਤੇ ਸੰਧਾਂ ਵਾਲੀਏ ਸੀਗੇ ਇੱਧਰ ਮਹਾਰਾਣੀ ਚੰਦ ਕੌਰ ਵਾਲੇ ਪਾਸੇ। ਦੋਵੇਂ ਇੱਕ ਦੂਜੇ ਨੂੰ ਮਤਲਬ ਕਿ ਉਂਗਲਾਂ ਤੇ ਚੁੱਕਣਾ ਦੇਈ ਰੱਖਦੇ ਸੀ ਵੀ ਪੰਗਾ ਪਵੇ ਇਹਨਾਂ ਦਾ। ਆਖਰ ਦੇ ਵਿੱਚ ਇੱਕ ਇਹ ਵੀ ਗੱਲ ਹੋਈ ਕਿ ਜਿਹੜੀ ਚੰਦ ਕੌਰ ਤੇ ਮਹਾਰਾਜਾ ਸ਼ੇਰ ਸਿੰਘ ਦਾ ਵਿਆਹ ਕਰ ਦਿੱਤਾ ਜਾਵੇ, ਇਸ ਨਾਲ ਦੋਨੇ ਤਾਕਤਾਂ ਇਕੱਠੀਆਂ ਹੋ ਜਾਣਗੀਆਂ ਤੇ ਰਾਜ ਭਾਗ ਵਧੀਆ ਚੱਲ ਪਊ। ਪਰ ਇਹ ਗੱਲ ਡੋਗਰਿਆਂ ਨੂੰ ਮਨਜ਼ੂਰ ਨਹੀਂ ਸੀ। ਫਿਰ ਲੜਾਈ ਵਧਦੀ ਤੁਰੀ ਗਈ ਤੇ ਆਖਰ ਦੇ ਵਿੱਚ ਸ਼ੇਰ ਸਿੰਘ ਨੇ ਪੈਸਾ ਧੇਲਾ ਦੇ ਕੇ ਫੌਜ ਨੂੰ ਆਪਦੇ ਵਾਲੇ ਪਾਸੇ ਕਰ ਲਿਆ ਤੇ ਜਿਹੜਾ 300 ਸਾਲ ਪੁਰਾਣਾ ਕਿਲ੍ਹਾ ਸੀ ਲਾਹੌਰ ਦਾ, ਤੇ ਉਹਦੇ ਤੇ ਫਿਰ ਦੋਨੇ ਪਾਸਿਓਂ ਹਮਲੇ ਹੋਏ ਤੇ ਕਿਲ੍ਹੇ ਦਾ ਬਹੁਤ ਨੁਕਸਾਨ ਹੋਇਆ। ਤੇ ਆਖਰ ਦੇ ਵਿੱਚ ਸ਼ੇਰ ਸਿੰਘ ਤੇ ਮਹਾਰਾਣੀ ਚੰਦ ਕੌਰ ਦੇ ਵਿੱਚ ਇੱਕ ਫੈਸਲਾ ਹੋਇਆ ਵੀ 9 ਲੱਖ ਦੀ ਜੰਗੀਰ ਜਿਹੜੀ ਜੰਮੂ ਦੀ ਸੀ, ਉਹ ਮਹਾਰਾਣੀ ਚੰਦ ਕੌਰ ਨੂੰ ਦਿੱਤੀ ਗਈ ਤੇ ਉਹਨੂੰ ਉਹਦੇ ਅਨੁਸਾਰ ਰਹਿਣ ਦੀ ਮੋਹਲਤ ਦਿੱਤੀ ਗਈ ਵੀ ਤੂੰ ਜਿਵੇਂ ਚਾਹਵੇਂ ਉਵੇਂ ਰਹਿ ਸਕਦੀ ਆ। ਤੇ ਉਹਦਾ ਖੁਦ ਮੁਖਤਿਆਰ, ਮਤਲਬ ਉਹਦੀ ਮੁਖਤਿਆਰੀ ਨਾਲ ਦਿੱਤੀ ਗਈ ਗੁਲਾਬ ਸਿੰਘ ਨੂੰ ਵੀ ਗੁਲਾਬ ਸਿੰਘ ਉਹਦੇ ਨਾਲ ਰਹਿ ਸਕਦਾ ਵਾ, ਮਤਲਬ ਉਹਦੇ ਚੀਜ਼ਾਂ ਸੰਭਾਲ ਸਕਦਾ ਵਾ। ਤੇ ਨਾਲ ਇੱਕ ਕੀਤਾ ਗਿਆ ਵੀ ਜਦੋਂ ਇਹ ਕਿਲ੍ਹਾ ਛੱਡੇ ਮਹਾਰਾਣੀ ਚੰਦ ਕੌਰ, ਉਦੋਂ ਉਹਦੇ ਤੇ ਕੋਈ ਹਮਲਾ ਨਾ ਕੀਤਾ ਜਾਵੇ। ਕਿਹਾ ਜਾਂਦਾ ਵੀ ਮਹਾਰਾਣੀ ਚੰਦ ਕੌਰ ਜਦੋਂ ਕਿਲ੍ਹੇ ਚੋਂ ਨਿਕਲੀ ਤਾਂ ਬਹੁਤ ਸਾਰਾ ਕੀਮਤੀ ਸਮਾਨ, ਖਜ਼ਾਨਾ, ਜੇਵਰਾਤ ਵਗੈਰਾ ਚੰਗੇ ਲੈ ਕੇ ਨਾਲ ਤੁਰੀ ਸੀ। ਸਿਰਫ ਕਿਲ੍ਹੇ ਦੇ ਵਿੱਚ ਕੋਹੀਨੂਰ ਹੀਰਾ ਹੀ ਰਹਿ ਗਿਆ ਸੀ ਜਿਹੜਾ ਕਿ ਬਹੁਤ ਕੀਮਤੀ ਸੀ, ਬਾਕੀ ਸਾਰਾ ਕੁਝ ਹੀ ਲੈ ਗਈ ਸੀ। ਤੇ ਜਿਹੜਾ ਸਮਾਨ ਸਾਰਾ ਕੁਝ ਲੈ ਕੇ ਗਈ ਸੀ ਨਾ, ਉਹਦੇ ਵਿੱਚੋਂ ਬਹੁਤਾ ਸਮਾਨ ਤਾਂ ਡੋਗਰਾ ਗੁਲਾਬ ਸਿੰਘ ਹੀ ਖਾ ਗਿਆ ਸੀ, ਰਾਜਾ ਗੁਲਾਬ ਸਿੰਘ ਹੀ ਖਾ ਗਿਆ ਸੀ। ਤੇ ਜਿਹੜਾ ਥੋੜਾ ਬਹੁਤਾ ਸਮਾਨ ਹੀ ਰਾਣੀ ਚੰਦ ਕੌਰ ਨੂੰ ਮਿਲਿਆ ਸੀਗਾ। ਤੇ ਇਸ ਤੋਂ ਬਾਅਦ ਫਿਰ ਮਹਾਰਾਜਾ ਸ਼ੇਰ ਸਿੰਘ ਲਾਹੌਰ ਦੇ ਤਖਤ ਤੇ ਬੈਠਿਆ ਸੀ। ਦਰਸ਼ਕੋ, ਮਹਾਰਾਜਾ ਸ਼ੇਰ ਸਿੰਘ ਦੇ ਸਮੇਂ ਹੀ ਮਾਣ ਮੱਤੇ ਰਿਕਾਰਡ ਕਾਇਮ ਕੀਤੇ ਸੀ। ਸੋਨੂੰ ਮੈਂ ਯਾਦ ਕਰਾ ਦਿਆਂ, ਸਰਦਾਰ ਜੋਰਾਵਰ ਸਿੰਘ ਜੀ ਹੋਏ ਨੇ ਜਿਨ੍ਹਾਂ ਨੇ ਤਿੱਬਤ ਫਤਿਹ ਕਰ ਲਿਆ ਸੀਗਾ ਤੇ ਤਿੱਬਤ ਫਤਿਹ ਕਰਨ ਤੋਂ ਬਾਅਦ ਚੀਨ ਵੀ ਜਿੱਤ ਲਿਆ ਸੀਗਾ। ਇਹ ਗੱਲ ਅਪ੍ਰੈਲ 1841 ਈਸਵੀ ਦੀ ਆ ਵੀ ਉਹਨਾਂ ਨੇ ਮਤਲਬ ਉਹ ਤਿੱਬਤ ਨੂੰ ਫਤਿਹ ਕਰਕੇ ਜਦੋਂ ਚੀਨ ਫਤਿਹ ਕੀਤੀ, ਬਰਫ਼ ਦੇ ਢੇਰ ਪਾਰ ਕਰਦੇ ਹੋਏ ਲੰਘ ਗਏ ਸੀਗੇ ਤੇ ਆਖਰ ਦੇ ਵਿੱਚ ਆਪ ਤੋਂ 10 ਗੁਣਾ ਵੱਧ ਫੌਜ ਦੇ ਨਾਲ ਮੁਕਾਬਲਾ ਕਰਦੇ ਹੋਏ ਸ਼ਹਾਦਤ ਪ੍ਰਾਪਤ ਕਰ ਗਏ ਸੀ। ਇਹ ਵੇਲਾ ਵੀ ਕਿਹਦਾ ਵੇਲੇ ਸੀਗਾ? ਇਹ ਮਹਾਰਾਜਾ ਸ਼ੇਰ ਸਿੰਘ ਜੀ ਦਾ ਉਸ ਸਮੇਂ ਰਾਜ ਹੁੰਦਾ ਸੀ, ਉਦੋਂ ਦੀ ਗੱਲ ਕਰ ਰਿਹਾ ਮੈਂ। ਤੇ ਮਤਲਬ ਇਸ ਕਿਸਮ ਦੇ ਲੋਕ ਰਹੇ ਨੇ ਸਾਡੇ, ਮਤਲਬ ਸਿੱਖ ਰਾਜ ਸਾਡਾ ਚੀਨ ਦੀਆਂ ਹੱਦਾਂ ਤੱਕ ਰਿਹਾ, ਕਹਿ ਲਓ ਕਿ ਚੀਨ ਤੱਕ ਵੀ ਫਤਿਹ ਕਰ ਲਿਆ ਸੀਗਾ। ਤੇ ਆਖਰ ਦੇ ਵਿੱਚ ਕਿਹਾ ਜਾਂਦਾ ਵੀ ਉਹਨਾਂ ਦਾ ਮਾਸ ਤੱਕ ਵੀ ਲੋਕਾਂ ਨੇ ਮਾਣ ਦੇ ਨਾਲ ਖਰੀਦਿਆ। ਮਤਲਬ ਇਹ ਸੂਰਵੀਰਾਂ ਦੀਆਂ ਗੱਲਾਂ ਹੁੰਦੀਆਂ ਨੇ। ਤੇ ਇਹਦੇ ਨਾਲ ਹੀ ਮੈਂ ਤੁਹਾਨੂੰ ਦੱਸ ਦਿਆਂ ਵੀ ਆਖਰ ਦੇ ਵਿੱਚ ਮਹਾਰਾਜਾ ਸ਼ੇਰ ਸਿੰਘ ਦਾ ਅੰਤ ਬਹੁਤ ਮਾੜਾ ਹੋਇਆ ਸੀਗਾ। ਕਾਰਨ ਕੀ ਸੀ? ਡੋਗਰੇ ਵੀ ਤੇ ਸੰਧਾਂ ਵਾਲੀਏ, ਇਹ ਸਾਰੇ ਹੀ ਰਾਜ ਭਾਗ ਨੂੰ ਖਰਾਬ ਕਰਨ ਦੇ ਵਿੱਚ ਲੱਗੇ ਹੋਏ ਸੀਗੇ। ਸਾਰੇ ਸੋਚਦੇ ਸੀ ਕਿ ਮੇਰੇ ਮੁੰਡੇ ਨੂੰ ਰਾਜ ਭਾਗ ਮਿਲ ਜੇ, ਮਤਲਬ ਸਿੱਖ ਰਾਜ ਨੂੰ ਆਈਂ ਉਡਾਇਆ ਗਿਆ। ਮਤਲਬ ਮਤਲਬ ਕੌਡੀਆਂ ਦੇ ਭਾਅ ਉਡਾਇਆ ਗਿਆ ਸੀਗਾ। ਤੇ ਗੱਲ ਉਦੋਂ ਤਾਈਓ ਤਾਂ ਫਿਰ ਸ਼ਾਹ ਮੁਹੰਮਦ ਨੇ ਆਖਿਆ ਸੀਗਾ ਵੀ ਜੇ ਹੋਵੇ ਸਰਕਾਰ ਤਾਂ ਮੁੱਲ ਪਾਵੇ ਬਾਅਦ ਦੇ ਵਿੱਚ, ਕਿਉਂਕਿ ਉਹ ਸਾਰੀਆਂ ਘਟਨਾਵਾਂ ਹਲੂਣ ਦੇਣ ਵਾਲੀਆਂ ਸੀਗੀਆਂ। ਤੇ ਗੱਲ ਦੱਸਦੇ ਹਾਂ ਵੀ 15 ਅਗਸਤ 1843 ਈਸਵੀ ਨੂੰ ਕਿਹਾ ਜਾਂਦਾ ਵੀ ਅੱਸੂ ਮਹੀਨੇ ਦੀ ਸੰਗਰਾਂਦ ਸੀਗੀ, ਉਦੋਂ ਪ੍ਰਬੰਧ ਕੀਤਾ ਗਿਆ ਵੀ ਮਹਾਰਾਜਾ ਸ਼ੇਰ ਸਿੰਘ ਨੂੰ ਪਰੇਡ 'ਚ ਸ਼ਾਮਲ ਕਰਕੇ ਸਲਾਮੀ ਦਿੱਤੀ ਜਾਣੀ ਸੀ ਤੇ ਉਹਨਾਂ ਦੇ ਮੁੰਡੇ ਪ੍ਰਤਾਪ ਸਿੰਘ ਨੂੰ ਚਾਂਦੀ ਦੇ ਨਾਲ ਤੋਲਿਆ ਜਾਣਾ ਸੀਗਾ। ਜਿਹੜੇ ਸੰਧਾਵਾਲੀਆ ਅਜੀਤ ਸਿੰਘ ਸੀ, ਉਹਦੀ ਡਿਊਟੀ ਲੱਗੀ ਹੋਈ ਸੀਗੀ ਕਿ ਭਾਈ ਤੂੰ ਦੂਜਾ ਫੌਜ ਦਾ ਨਿਰੀਖਣ ਕਰਨਾ ਵਾ। ਤੇ ਉਦੋਂ ਹੀ ਕਿਹਾ ਜਾਂਦਾ ਜਿਹੜੀ ਚਾਂਦੀ ਨਾਲ ਪ੍ਰਤਾਪ ਸਿੰਘ ਤੋਲਿਆ ਜਾਣਾ ਸੀ, ਉਹ ਚਾਂਦੀ ਫਿਰ ਗਰੀਬਾਂ 'ਚ ਵੰਡੀ ਜਾਣੀ ਸੀਗੀ, ਮਤਲਬ ਲੰਗਰ ਪਾਣੀ ਛਕਾਇਆ ਜਾਣਾ ਸੀ, ਮਤਲਬ ਉਹਨਾਂ ਦੇ ਭਲੇ ਲਈ ਕੰਮ ਕਰਨੇ ਸੀ। ਪਰ ਇੱਕ ਉੱਥੇ ਇੱਕ ਰਫਲ ਵੀ ਭੇਟ ਕਰਨੀ ਸੀਗੀ, ਜਿਹੜੀ ਕਿ ਇੰਗਲੈਂਡ ਤੋਂ ਬਣ ਕੇ ਆਈ ਸੀ ਤੇ ਕਲਕੱਤੇ ਜਦੋਂ ਆਈ ਤਾਂ ਕਲਕੱਤੇ ਤੋਂ ਫਿਰ ਉਹ ਲੈ ਕੇ ਆਏ ਸੀਗੇ ਵੀ ਮਹਾਰਾਜਾ ਸਾਹਿਬ ਨੂੰ ਭੇਟ ਕਰਨੀ ਆ। ਤੇ ਜਦੋਂ ਰਫਲ ਲੈ ਕੇ ਮਹਾਰਾਜਾ ਸਾਹਿਬ ਨੂੰ ਭੇਟ ਕਰਨ ਦੇ ਲਈ ਆਇਆ ਅਜੀਤ ਸਿੰਘ ਸੰਧਾਵਾਲੀਆ, ਤੇ ਉਦੋਂ ਕਿਹਾ ਵੀ ਮਹਾਰਾਜਾ ਸ਼ੇਰ ਸਿੰਘ ਵੀ ਅੱਗੇ ਹੋ ਕੇ ਸਵੀਕਾਰ ਕਰਨ ਲਈ ਕੋਈ ਚੀਜ਼ ਦੇਣ ਆਵੇ ਤਾਂ ਜਿਵੇਂ ਆਪਾਂ ਅੱਗੇ ਹੁੰਨੇ ਆ, ਉਵੇਂ ਅਜੀਤ ਸਿੰਘ ਸੰਧਾਵਾਲੀਆ ਨੇ ਕੀ ਕੀਤਾ ਉਸ ਵਕਤ ਤੇ ਰਫਲ ਦਾ ਟ੍ਰਾਈਗਰ ਦਬਾਤਾ ਤੇ ਸੰਧਾਵਤ ਮਹਾਰਾਜਾ ਸ਼ੇਰ ਸਿੰਘ ਨੂੰ ਕਤਲ ਕਰਤਾ। ਤੇ ਸ਼ੇਰ ਸਿੰਘ ਸਿਰਫ ਇੰਨਾ ਹੀ ਆਖ ਸਕੇ ਵੀ ਆਹ ਕੀ ਕੀਤਾ। ਮਤਲਬ ਉਸ ਤੋਂ ਬਾਅਦ ਕੀ ਹੋਇਆ ਕਿ ਚੀਕਾਂ ਫੈਲ ਗਈਆਂ, ਮਤਲਬ ਹਾਲਾਤ ਵਿਗੜ ਗਏ। ਤਾਂ ਉਸ ਸਮੇਂ ਹੀ ਕਿਤੇ ਬਿਨਾਂ ਕੋਈ ਰਹਿਮ ਕੀਤੇ ਪ੍ਰਤਾਪ ਸਿੰਘ ਜੋ ਮੁੰਡਾ ਸੀਗਾ ਮਹਾਰਾਜਾ ਸ਼ੇਰ ਸਿੰਘ ਦਾ, ਉਸ ਨੂੰ ਵੀ ਉੱਥੇ ਹੀ ਕਤਲ ਕਰ ਦਿੱਤਾ ਗਿਆ ਤੇ ਦੋਨਾਂ ਦੇ ਸਿਰਾਂ ਨੂੰ ਨੇਜਿਆਂ ਦੇ ਉੱਤੇ ਟੰਗ ਕੇ ਕਿਹਾ ਜਾਂਦਾ ਵੀ ਲਾਹੌਰ ਦੇ ਵਿੱਚ ਘੁਮਾਇਆ ਗਿਆ। ਮਤਲਬ ਇਹ ਹਾਲ ਸੀਗਾ ਸਾਡੇ ਸਿੱਖ ਰਾਜ ਦਾ। ਮਤਲਬ ਡੋਗਰਿਆਂ ਤੇ ਸੰਧਾਵਾਲੀਆਂ ਨੇ ਸਾਡਾ ਸਿੱਖ ਰਾਜ ਉਸ ਸਮੇਂ ਬਰਬਾਦ ਕਰਤਾ ਸੀਗਾ। ਮਤਲਬ ਆਪਸੀ ਫੁੱਟਾਂ ਵੀ ਸਾਨੂੰ ਕਿਤੇ ਨਾ ਕਿਤੇ ਉਸ ਸਮੇਂ ਦੇ ਰਾਜ ਭਾਗ ਨੂੰ ਲੈ ਬੈਠੀਆਂ ਸੀ। ਤੇ ਅੱਜ ਆਪਾਂ ਉਸੇ ਹੀ ਮਹਾਰਾਜੇ ਦੇ ਮਹਿਲ ਦੇ ਵਿੱਚ ਆ, ਜਿਹਨੂੰ ਆਪਾਂ ਕਹਿ ਸਕਦੇ ਹਾਂ ਚਾਰੇ ਪਾਸੇ ਪਾਣੀ ਹੁੰਦਾ ਸੀਗਾ। ਇਹਦੇ ਬਾਰੇ ਆਪਾਂ ਗੱਲਬਾਤ ਕਰ ਰਹੇ ਹਾਂ ਇਸ ਵਕਤ। ਡੋਗਰਿਆਂ ਦਾ ਕੀ ਰੋਲ ਸੀ, ਸੰਧਾਵਾਲੀਆਂ ਦਾ ਕੀ ਰੋਲ ਸੀ, ਇਹ ਸਾਰੀਆਂ ਗੱਲਾਂ ਬਾਤਾਂ ਵੀ ਕਰਨੀਆਂ ਆਪਾਂ। ਤੇ ਨਾਲ ਦੀ ਨਾਲ ਇਸ ਇਮਾਰਤ ਵੱਲ ਵੀ ਝਾਤ ਮਾਰ ਲਈਏ ਵੀ ਇਹਦੇ ਮੈਂ ਤੁਹਾਨੂੰ ਦੱਸਦੇ ਆ। ਇੱਧਰਲੇ ਪਾਸੇ ਹਰਨੇਕ ਦਿਖਾ ਦੀ ਵੀ ਇਸ ਲੈਵਲ ਤੱਕ ਤਾਂ ਹੀ ਆ ਦਰਵਾਜ਼ੇ ਰੱਖੇ ਆ, ਤਾਂ ਦੇਖ ਰਹੇ ਆ ਨਾ, ਇਹ ਚਾਰੇ ਪਾਸੇ ਤਾਂ ਦਰਵਾਜ਼ੇ ਆ, ਇੱਥੇ ਥੱਲੇ ਦਰਵਾਜ਼ੇ ਹੈ ਨਹੀਂਗੇ। ਹੋ ਸਕਦਾ ਕੋਈ ਪੁਰਾਣੇ ਜ਼ਮਾਨੇ 'ਚ ਕੋਈ ਪਹਿਲਾਂ ਕੋਈ ਹੋਵੇ ਦਰਵਾਜ਼ਾ, ਪੁਰਾਤਨ ਵਿਭਾਗ ਨੇ ਬੰਦ ਕਰਤਾ ਹੋਵੇ, ਕਿਉਂਕਿ ਜੇ ਕਈ ਵਾਰੀ ਕੋਈ ਨਸ਼ਾ ਪੱਤਾ ਕਰਨ ਵਾਲੀ ਆ ਬਹਿੰਦਾ ਹੋਵੇ, ਹੋ ਸਕਦਾ, ਮੈਨੂੰ ਕਨਫਰਮ ਨਹੀਂਗਾ ਵੀ ਦਰਵਾਜ਼ਾ ਬੰਦ ਵੀ ਕੀਤਾ ਹੋ ਸਕਦਾ। ਪਰ ਮੈਂ ਚਾਰੇ ਪਾਸੇ ਤੇ ਘੁੰਮ ਕੇ ਦੇਖ ਲਿਆ ਵੀ ਸਿਰਫ ਇੰਨੇ ਇੰਨੇ ਉੱਚੇ ਦਰਵਾਜ਼ੇ ਹੀ ਆ, ਕਿਤੇ ਥੱਲੇ ਦਰਵਾਜ਼ੇ ਹੈ ਨਹੀਂਗੇ। ਤੇ ਸਾਰਾ ਹੀ ਚੂਨੇ ਦੇ ਨਾਲ ਨਿੱਕੀ ਇੱਟ ਦੇ ਨਾਲ ਬਣੀ ਹੋਈ ਇਮਾਰਤ ਆ। ਤੇ ਗੱਲ ਦੂਜੀ ਵੀ ਆ ਵੀ ਚਾਰੇ ਪਾਸੇ ਪਾਣੀ ਭਰਿਆ ਹੋਵੇ, ਇਹਦਾ ਮਤਲਬ ਇਹ ਨਹੀਂਗਾ ਵੀ ਨਿਉਆਂ 'ਚ ਪਾਣੀ ਪੈ ਜਾਊਗਾ। ਹਰਨੇਕ ਮਾੜਾ ਜਿਹਾ ਥੱਲੇ ਜਾ ਕੇ ਦਿਖਾਈ ਇੱਥੋਂ, ਆਹ ਦਿਖਾ ਦਿਆਂ ਮੈਂ ਇੱਥੋਂ, ਇੱਧਰ ਉੱਧਰਲੇ ਪਾਸੇ ਦੀ ਹੋ ਜੀ ਵੀ ਆਹ ਦੇਖੋ ਉੱਚੀ ਇਮਾਰਤ ਬਣੀ ਹੋਈ ਆ, ਮਤਲਬ 4-4 ਫੁੱਟ, ਮਤਲਬ ਤਲ ਤੋਂ 4 ਫੁੱਟ ਉੱਚੀ ਬਣੀ ਹੋਈ ਆ, ਬਹੁਤ ਮਜ਼ਬੂਤ ਆ, ਥੜਾ ਬਣਿਆ ਹੋਇਆ।
ਹਾਂ, ਮੈਂ ਇੱਥੇ ਜੇ ਖੜ੍ਹ ਵੀ ਜਾਵਾਂ, ਲਾ ਲਓ ਹਿਸਾਬ ਵੀ ਇੱਥੇ ਮੈਂ ਖੜ੍ਹ ਕੇ ਦੇਖਦਾ, ਲੈ ਤਕਰੀਬਨ ਮੇਰਾ 6 ਫੁੱਟ ਦੇ ਨੇੜੇ ਕੱਦ ਆ, ਮਤਲਬ 4, 4.5, 5 ਫੁੱਟ ਦੇ ਨੇੜੇ ਤੇੜ ਦਾ, ਮਤਲਬ ਇੰਨਾ ਉੱਚਾ ਥੜਾ ਬਣਾਇਆ ਹੋਇਆ ਵਾ। ਤੇ ਉੱਥੇ ਕਿਸ਼ਤੀ ਦੇ ਨਾਲ ਹੀ ਕਹਿੰਦੇ ਅੰਦਰ ਐਂਟਰ ਕਰਦੇ ਸੀਗੇ। ਤੇ ਸਾਹਮਣੇ ਪਾਸੇ ਮੈਂ ਦਿਖਾ ਦਿਆਂ, ਉਹ ਸਾਹਮਣੇ ਟੇਪਰ ਏਰੀਆ, ਮਤਲਬ ਤਿੰਨ ਪਾਸੇ ਪੌੜੀਆਂ ਨੇ ਤੇ ਚੌਥੇ ਪਾਸੇ ਉਹ ਟੇਪਰ ਬਣਾਇਆ ਹੋਇਆ ਜਿੱਥੇ ਕੱਪੜੇ ਧੋਣ ਦਾ ਕੰਮ ਲਿਆ ਜਾਂਦਾ ਸੀਗਾ। ਇੱਕ ਜਦੋਂ ਇਹ ਤਲਾਬ ਬਣਾਇਆ ਗਿਆ ਨਾ, ਮਾੜੀ ਜਿਹੀ ਗੱਲ ਉਹ ਰਹਿ ਗਈ ਸੀ ਦੱਸਣ ਵਾਲੀ, ਉਹ ਵੀ ਤੁਹਾਨੂੰ ਮੈਂ ਦੱਸਦਾ ਵਾਂ। ਤੇ ਦਰਸ਼ਕੋ, ਦੂਜੀ ਗੱਲ ਦੱਸ ਦਿਆਂ ਵੀ ਇਹ ਦੋ ਤਿੰਨ ਮੰਜ਼ਲਾ ਲੱਗ ਰਿਹਾ, ਹੋ ਸਕਦਾ ਇੱਕ ਤਾਂ ਇੱਥੋਂ ਤੱਕ ਹੋਵੇ, ਇੱਕ ਉਦੋਂ ਉੱਤੇ ਤੇ ਇੱਕ ਉੱਤੇ ਜਮਾਂ ਸਿਰੇ ਦੇ ਉੱਤੇ ਬਣੀ ਹੋਈ ਇਮਾਰਤ ਆ। ਇੱਕ ਮੈਂ ਦੱਸ ਦਿਆਂ ਵੀ ਇਹ ਰੰਗ ਬਿਰੰਗੇ ਫੁੱਲ ਪਾਏ ਹੋਏ ਆ ਬਈ ਉਦੋਂ ਦੇ ਹੀ, ਮਤਲਬ ਹਜੇ ਤੱਕ ਵੀ ਮਿਟੇ ਨਹੀਂਗੇ ਸਾਡੇ ਮਹਾਰਾਜਾ ਦੇ ਵੇਲੇ ਦੇ ਪਾਏ ਹੋਏ ਫੁੱਲ ਬੂਟੇ ਉਵੇਂ ਹੀ ਆ, ਵੀ ਇੱਥੇ ਹੀ ਕਿਤੇ ਨਾ ਕਿਤੇ ਮਹਾਰਾਜੇ ਦੀਆਂ ਯਾਦਾਂ ਜੁੜੀਆਂ ਹੋਈਆਂ ਨੇ ਸਾਰੇ ਦੇ ਵਿੱਚ। ਤੇ ਬੜੀ ਖੂਬਸੂਰਤ ਜਗ੍ਹਾ ਵਾ, ਨਾਲ ਹੀ ਇਹਦੇ ਹਜੀਰਾ ਪਾਰਕ ਪੈ ਜਾਂਦਾ। ਤੇ ਦੂਜੀ ਗੱਲ ਮੈਂ ਤੁਹਾਨੂੰ ਦੱਸ ਦਿਆਂ ਵੀ ਇੱਕ ਉਹ ਸਾਹਮਣੇ ਗੁਫਾ ਜਿਹੀ ਬਣੀ ਹੋਈ ਆ, ਹੋ ਸਕਦਾ ਉਹ ਮਤਲਬ ਪਾਣੀ ਆਉਣ ਦੀ ਥਾਂ ਹੋਵੇ, ਹੋ ਸਕਦਾ ਕੋਈ ਉਹ ਗੁਫਾ ਹੋਵੇ। ਤੇ ਇਸ ਤਲਾਬ ਦੇ ਨਾਲ ਜੁੜੀਆਂ ਗੱਲਾਂ ਬਾਤਾਂ ਵੀ ਮੈਂ ਤੁਹਾਨੂੰ ਦੱਸਦਾ ਵੀ ਕਿਹਾ ਜਾਂਦਾ ਵੀ ਜਦੋਂ ਇਹ ਤਲਾਬ ਬਣਾਇਆ ਗਿਆ, ਇਹ ਸ਼ੇਰ ਖਾਨ ਨੇ ਆਪਣਾ ਸ਼ਮਸ਼ੇਰ ਖਾਨ ਨੇ ਬਣਵਾਇਆ ਸੀਗਾ। ਕਹਿੰਦੇ ਵੀ ਉਦੋਂ ਫਿਰ ਹਿੰਦੂ ਲੋਕ ਆਉਣੋਂ ਹਟ ਗਏ ਸੀ। ਉਹ ਕਹਿੰਦੇ ਵੀ ਅਸੀਂ ਕਾਹਤੋਂ ਜਾਈਏ, ਵੀ ਇਹ ਤਾਂ ਦੂਜੇ ਧਰਮ ਨੇ ਆਉਣਾ, ਕਿਉਂਕਿ ਉਦੋਂ ਧਾਰਮਿਕ ਵਿਤਕਰੇ ਵੀ ਬਹੁਤ ਹੁੰਦੇ ਸੀ। ਫਿਰ ਜਦੋਂ ਗੱਲ ਇਹ ਸ਼ਮਸ਼ੇਰ ਖਾਨ ਨੂੰ ਪਤਾ ਲੱਗੀ, ਉਹਨੇ ਫਿਰ 300 ਊਠ ਭੇਜਿਆ ਹਰਿਦੁਆਰ। ਉੱਥੋਂ ਫਿਰ 300 ਊਠਾਂ ਤੇ ਗੰਗਾ ਦਾ ਪਾਣੀ ਲੈ ਕੇ ਆਏ, ਪਵਿੱਤਰ ਜਲ ਲੈ ਕੇ ਆਏ। ਜਲ ਤਾਂ ਹਰੇਕ ਥਾਂ ਹੀ ਪਵਿੱਤਰ ਹੁੰਦਾ ਹਨਾ, ਕਿਉਂਕਿ ਪਾਣੀ ਜਲ ਹੀ ਜੀਵਨ ਆ, ਤੁਹਾਨੂੰ ਪਤਾ। ਤੇ ਉਹ ਫਿਰ ਪਾਣੀ ਇਹਦੇ ਵਿੱਚ ਪਾਇਆ ਗਿਆ। ਇਸ ਪਾਣੀ 'ਚ ਪਾਉਣ ਦੇ ਨਾਲ ਫਿਰ ਹਿੰਦੂਆਂ 'ਚ ਵੀ ਇਹ ਗੱਲ ਗਈ, ਭਾਈ ਇਹ ਵੀ ਹੁਣ ਆਪਣਾ ਹੀ ਪਾਣੀ ਹੋ ਗਿਆ। ਤੇ ਫਿਰ ਉਹ ਵੀ ਇੱਥੇ ਆਉਣ ਲੱਗ ਗਏ ਸੀਗੇ, ਕਿਉਂਕਿ ਉਹਨਾਂ ਵੇਲਿਆਂ 'ਚ ਤਲਾਬ ਬਣ ਜਾਣਾ, ਖੂਹ ਲੱਗ ਜਾਣਾ, ਇਹ ਇੱਕ ਵੱਡੀ ਪ੍ਰਾਪਤੀ ਹੁੰਦੀ ਸੀ। ਮਤਲਬ ਕਿਸੇ ਵੀ ਚੀਜ਼ ਲਈ ਪਾਣੀ ਤਾਂ ਅੱਜ ਵੀ ਅਹਿਮੀਅਤ ਰੱਖਦਾ, ਤੇ ਉਹਨਾਂ ਵੇਲਿਆਂ 'ਚ ਟਿਊਬਵੈੱਲ ਵਗੈਰਾ ਕਿੱਥੇ ਸੀ? ਤੇ ਲੋਕਾਂ ਲਈ ਇੱਕ ਸਵਰਗ ਦੀ ਝਲਕਾਰਾ ਬਣ ਗਿਆ ਸੀ, ਵੀ ਸਵਰਗ ਵਾਲੀ ਗੱਲਬਾਤ ਬਣ ਗਈ ਸੀ ਜਦੋਂ ਇੱਥੇ ਪਾਣੀ ਆ ਗਿਆ ਸੀਗਾ। ਆਪਾਂ ਹੁਣ ਉਹ ਸਾਹਮਣੇ ਚੱਲਣਾ ਹਰੇਕ, ਉਹ ਮਾੜੀ ਜਿਹੀ ਇੱਥੋਂ ਦਿਖਾ ਦੀਂ ਚੀਜ਼ ਕੀ ਆ, ਆਪਾਂ ਉੱਥੇ ਜਾ ਕੇ ਦੇਖਦੇ ਆਂ। ਆਜੋ ਮੇਰੇ ਨਾਲ ਤੁਰ ਆਓ। ਲੈ ਵੀ ਦਰਸ਼ਕੋ, ਆ ਗਏ ਆਪਾਂ ਇੱਥੇ। ਇੱਥੋਂ ਆਵਾਜ਼ ਜਿਹੀ ਵੀ ਗੂੰਜਦੀ ਆ ਹਨਾ, ਮੇਰੀ ਦੋ ਵਾਰੀ ਮੁੜ ਕੇ ਜੇ ਆਵਾਜ਼ ਆ ਰਹੀ ਆ, ਮੈਨੂੰ ਉਹ ਲੱਗ ਰਿਹਾ ਜਿਵੇਂ ਆਹ ਚੀਜ਼ ਆ, ਨਾਲ ਕੋਈ ਪਾਰਕ ਬਣਿਆ ਹੋਇਆ। ਤੁਹਾਨੂੰ ਮੈਂ ਦੱਸ ਦਿਆਂ ਵੀ ਜਿੰਨਾ ਵੇਲਿਆਂ 'ਚ ਤਲਾਬ ਬਣਿਆ ਸੀ, ਹੰਸਲੀ ਨਾਲਾ ਵਗ ਕੇ ਇੱਥੋਂ ਦੀ ਆਉਂਦਾ ਸੀ। ਇਹ ਗੁਫਾ ਗਾਫਾ ਕੋਈ ਨਹੀਂ ਗੀ, ਇੱਥੋਂ ਗੱਲ ਪਤਾ ਲੱਗੀ ਨਾਲਾ ਸੀਗਾ ਅੰਡਰਗਰਾਉਂਡ, ਇੱਥੋਂ ਦੀ ਪਾਣੀ ਆਉਂਦਾ ਹੁੰਦਾ ਸੀ ਬਾਈ। ਅੱਜ ਦਿਖਾ ਦਈਏ ਹਰਨੇਕ ਇੱਥੋਂ ਜਾ ਕੇ ਵੀ ਇੱਥੋਂ ਦੀ ਪਾਣੀ ਆਉਂਦਾ ਹੁੰਦਾ ਸੀਗਾ, ਤੇ ਪਾਣੀ ਆਉਣ ਦੇ ਨਾਲ ਫਿਰ ਇੱਥੇ ਆ ਸਾਰਾ ਭਰਦਾ ਹੁੰਦਾ ਸੀ, ਵਿੱਚ ਕਿਸ਼ਤੀਆਂ ਚੱਲਦੀਆਂ ਸੀ। ਤੇ ਆ ਤੁਹਾਨੂੰ ਦੱਸਦਾ ਵੀ ਡਾਟ ਨੁਮਾ ਨਿੱਕੀ ਨਿੱਕੀ ਇੱਟ ਦਾ, ਪਤਲੀ ਪਤਲੀ ਇੱਟ ਦਾ ਬਣਿਆ ਹੋਇਆ। ਆਹ ਤਾਂ ਕੋਈ ਨਵੀਂ ਕੰਧ ਕੱਢੀ ਆ ਨਾਲ ਜੋੜ ਕੇ, ਮਤਲਬ ਇੰਨਾ ਨਮੂਨਾ ਇਹ ਸਾਰਾ ਪੁਰਾਣਾ ਵਾ। ਇੱਥੋਂ ਦੀ ਪਾਣੀ ਬੇਰਿੰਗ ਕਾਲਜ ਆ, ਜਿੱਥੇ ਮਹਾਰਾਜਾ ਸ਼ੇਰ ਸਿੰਘ ਦਾ ਰੈਸਟ ਹਾਊਸ ਆ, ਉਹ ਇਸ ਵਕਤ ਬੇਰਿੰਗ ਕਾਲਜ ਕੋਲਿਆਂ ਕੋਲੇ ਆ। ਤੇ ਉਹ ਵੀ ਉਹ ਤੁਹਾਨੂੰ ਤੁਸੀਂ ਸਕਰੀਨ ਤੋਂ ਤੁਸੀਂ ਵੇਖ ਰਹੇ ਹੋਗੇ ਉਹ ਵੀ। ਤੇ ਇਹ ਦੱਸਦੇ ਆ ਵੀ ਇਹਦਾ ਪਾਣੀ ਸਾਰਾ ਇੱਥੇ ਆਉਂਦਾ ਸੀ, ਤੇ ਉਹ ਵਿਚਕਾਰ ਫਿਰ ਮਹਾਰਾਜਾ ਸ਼ੇਰ ਸਿੰਘ ਜੀ ਹੁਣੀ ਬੈਠਦੇ ਹੁੰਦੇ ਸੀਗੇ। ਤੇ ਪੁਰਾਣੀ ਜਗ੍ਹਾ ਹੋਈ ਹੈ, ਮਤਲਬ ਸਾਡੇ ਸਿੱਖ ਇਤਿਹਾਸ ਨਾਲ ਜੁੜੀ ਹੋਈ ਚੀਜ਼ ਆ ਇਹ ਸਾਰੀ।
ਜਿਹੜੇ ਤੁਸੀਂ ਅੱਜ ਇਸ ਵਕਤ ਵੇਖ ਰਹੇ ਹੋ। ਦਰਸ਼ਕੋ, ਕੁਝ ਨਾ ਮਹੱਤਵਪੂਰਨ ਪਾਤਰਾਂ ਬਾਰੇ ਗੱਲਬਾਤ ਕਰਨੀ ਆ, ਜਿਨ੍ਹਾਂ 'ਚ ਚੰਦ ਕੌਰ, ਸੰਧਾਵਾਲੀਆ, ਲਹਿਣੇ ਹੁਣੀ, ਅਜੀਤ ਸਿੰਘ ਸੰਧਾਵਾਲੀਆ, ਧਿਆਨ ਸਿੰਘ ਡੋਗਰਾ, ਹੀਰਾ ਸਿੰਘ, ਇਹਨਾਂ ਸਾਰਿਆਂ ਬਾਰੇ ਗੱਲਬਾਤ ਕਰਨੀ ਹੈ ਵੀ ਇਹਨਾਂ ਦਾ ਕੀ ਬਣਿਆ। ਕਈ ਵਾਰੀ ਇੱਥੇ ਆ ਕੇ ਅਕਸਰ ਇਹ ਚੁੱਪ ਹੋ ਜਾਈਦਾ। ਮੈਂ ਦੱਸ ਦਿਆਂ ਵੀ ਜਦੋਂ ਪਿਓ ਪੁੱਤ ਦਾ ਕਤਲ ਹੋ ਗਿਆ ਮਹਾਰਾਜਾ ਸ਼ੇਰ ਸਿੰਘ ਤੇ ਉਹਨਾਂ ਦੇ ਮੁੰਡੇ ਪ੍ਰਤਾਪ ਸਿੰਘ, ਜਿਨ੍ਹਾਂ ਨੂੰ ਕਤਲ ਲਹਿਣਾ ਸਿੰਘ ਨੇ ਕੀਤਾ ਸੀਗਾ, ਤੇ ਉਸ ਤੋਂ ਬਾਅਦ ਧਿਆਨ ਸਿੰਘ ਡੋਗਰਾ ਦੁਸ਼ਮਣਾਂ 'ਚ ਘਿਰਿਆ ਹੋਇਆ ਸੀ, ਕਿਉਂਕਿ ਧਿਆਨ ਸਿੰਘ ਡੋਗਰਾ ਮਹਾਰਾਜਾ ਸ਼ੇਰ ਸਿੰਘ ਵੱਲ ਸੀਗਾ। ਉਹਦੇ ਮਗਰ ਕਈ ਕਾਰਨ ਹੋ ਸਕਦੇ ਵੀ ਕਿੰਨਾ ਕੁ ਨਾਲ ਸੀਗਾ, ਇੱਕ ਵੱਖਰੀ ਗੱਲ ਆ। ਤੇ ਜਦੋਂ ਲਹਿਣਾ ਸਿੰਘ ਹੁਣਾਂ ਨੇ ਪੁੱਛਿਆ ਉਹਨੂੰ ਦੂਜੇ ਨੂੰ, ਆਪਣਾ ਧਿਆਨ ਸਿੰਘ ਡੋਗਰੇ ਨੂੰ, ਵੀ ਹੁਣ ਰਾਜਾ ਮਹਾਰਾਜਾ ਕੌਣ ਬਣੂਗਾ, ਤਾਂ ਉਹਨੇ ਕਿਹਾ ਵੀ ਦਲੀਪ ਸਿੰਘ। ਤੇ ਪ੍ਰਧਾਨ ਮੰਤਰੀ ਕੌਣ ਬਣੂਗਾ? ਕਹਿੰਦਾ ਮੈਂ ਬਣੂਗਾ। ਤੇ ਇੰਨਾ ਕਹਿਣ ਦੀ ਦੇਰ ਸੀ ਕਿ ਉਹਦਾ ਵੀ, ਧਿਆਨ ਸਿੰਘ ਡੋਗਰੇ ਦਾ ਵੀ ਕਤਲ ਕਰ ਦਿੱਤਾ ਗਿਆ ਸੀਗਾ, ਕਿਉਂਕਿ ਇਹ ਹੰਕਾਰ ਦੇ ਨਾਲ ਜਦੋਂ ਧਿਆਨ ਸਿੰਘ ਡੋਗਰਾ ਨੇ ਆਖਿਆ ਕਿ ਵੀ ਮੈਂ ਬਣੂਗਾ, ਹੋਰ ਕੌਣ ਬਣੂਗਾ, ਤਾਂ ਉਸ ਤੋਂ ਬਾਅਦ ਫਿਰ ਧਿਆਨ ਸਿੰਘ ਡੋਗਰੇ ਦਾ ਕਤਲ ਵੀ ਕਰਤਾ ਸੀਗਾ। ਤੇ ਉਸ ਤੋਂ ਬਾਅਦ ਲਹਿਣਾ ਸਿੰਘ ਤੇ ਅਜੀਤ ਸਿੰਘ ਦਾ ਵੀ ਕਤਲ ਹੋ ਗਿਆ ਸੀ। ਲਹਿਣਾ ਸਿੰਘ ਤੇ ਅਜੀਤ ਸਿੰਘ ਦਾ ਕਤਲ ਹੀਰਾ ਸਿੰਘ ਨੇ ਕੀਤਾ ਸੀ। ਹੀਰਾ ਸਿੰਘ ਕੌਣ ਸੀ? ਧਿਆਨ ਸਿੰਘ ਡੋਗਰੇ ਦਾ ਮੁੰਡਾ ਸੀ। ਉਹਨੇ ਆਪਦੇ ਪਿਓ ਦਾ ਬਦਲਾ ਲੈਣ ਲਈ ਕੱਲੇ ਕੱਲੇ ਨੂੰ ਚੁਣ ਚੁਣ ਕੇ ਮਾਰਿਆ ਸੀਗਾ। ਮਤਲਬ ਲਹਿਣਾ ਸਿੰਘ ਤੇ ਅਜੀਤ ਸਿੰਘ ਸੰਧਾਵਾਲੀਆ, ਇਹਨਾਂ ਦਾ ਕਤਲ ਫਿਰ ਹੀਰਾ ਸਿੰਘ ਨੇ ਕੀਤਾ ਸੀਗਾ। ਤੇ ਉਸ ਤੋਂ ਬਾਅਦ ਗੱਲ ਆ ਜਾਂਦੀ ਆਪਣੇ ਚੰਦ ਕੌਰ ਦੀ। ਚੰਦ ਕੌਰ ਨੂੰ ਦਾਸੀਆਂ ਨੇ, ਦਾਸੀਆਂ ਜੋ ਰਾਜ ਮਹਿਲ 'ਚ ਹੁੰਦੀਆਂ ਨੇ, ਉਹਨਾਂ ਨੇ ਚੱਕੀ ਦੇ ਪੁੜ ਚੱਕ ਕੇ ਉਹਦੇ ਸਿਰ 'ਚ ਮਾਰ ਮਾਰ ਕੇ ਉਹਨੂੰ ਵੀ ਮਾਰ ਦਿੱਤਾ ਸੀਗਾ। ਤੇ ਇੱਕ ਰਹਿ ਜਾਂਦੀ ਆ ਬੀਬੀ ਨਾਨਕੀ, ਇਹਦਾ ਜ਼ਿਕਰ ਕਰਨਾ ਵੀ ਜ਼ਰੂਰ ਆ। ਬੀਬੀ ਨਾਨਕੀ ਕੌਣ ਸੀ? ਬੀਬੀ ਨਾਨਕੀ ਸੀਗੀ ਕੰਵਰ ਨੌ ਨਿਹਾਲ ਸਿੰਘ ਜੀ ਦੀ ਪਤਨੀ, ਕਹਿ ਸਕਦੇ ਸ਼ਾਮ ਸਿੰਘ ਅਟਾਰੀ ਜੀ ਦੀ ਲੜਕੀ, ਕਿਉਂਕਿ ਕੰਵਰ ਨੌ ਨਿਹਾਲ ਸਿੰਘ ਸ਼ਾਮ ਸਿੰਘ ਅਟਾਰੀ ਜੀ ਹੁਣਾਂ ਦੇ ਘਰੇ ਵਿਆਹਿਆ ਹੋਇਆ ਸੀਗਾ। ਤੇ ਉਹਨੂੰ ਕੀ ਕੀਤਾ ਸੀ? ਧਿਆਨ ਸਿੰਘ ਡੋਗਰੇ ਨੇ ਜ਼ਹਿਰ ਦੇ ਕੇ ਉਹਦੇ ਕੁੱਖ ਦੇ ਵਿੱਚ ਹੀ ਬੱਚਾ ਕਤਲ ਕਰਵਾਤਾ ਸੀ, ਕਿਉਂਕਿ ਧਿਆਨ ਸਿੰਘ ਡੋਗਰਾ ਵੀ ਰਾਜ ਭਾਗ ਆਪ ਭਾਲਦਾ ਸੀਗਾ। ਤੇ ਜਦੋਂ ਕਤਲ ਹੋ ਗਿਆ, ਬੱਚਾ ਅੰਦਰ ਮਰ ਗਿਆ, ਤੇ ਉਹ ਦੁੱਖ ਤਕਲੀਫਾਂ ਤੁਹਾਨੂੰ ਪਤਾ ਹੀ ਕਿਸ ਕਿਸਮ ਦੀਆਂ ਹੁੰਦੀਆਂ, ਤੇ ਉਹ ਆਖਰ ਦੇ ਵਿੱਚ ਤੜਫ ਤੜਫ ਕੇ ਬੀਬੀ ਨਾਨਕੀ ਜੀ ਵੀ ਪੂਰੀ ਹੋ ਗਈ ਸੀ, ਉਹ ਵੀ ਸੰਸਾਰ ਨੂੰ ਅਲਵਿਦਾ ਆਖ ਗਏ ਸੀਗੇ। ਤੇ ਇਸ ਕਿਸਮ ਦੇ ਨਾਲ ਸਾਡਾ ਸਿੱਖ ਰਾਜ ਆਖਰ ਤੇ ਖੀਰੂ ਖੀਰੂ ਹੋ ਗਿਆ ਸੀਗਾ। ਜਿਹੜੀਆਂ ਤੁਹਾਨੂੰ ਮੈਂ ਆ ਬੁਰਜੀਆਂ ਜਿਹੀਆਂ ਦਿਖਾ ਰਿਹਾ, ਜਿਨ੍ਹਾਂ ਤੇ ਬੈਠਾ ਵਾਂ, ਕੁਛ ਕੁ ਨਵੀਆਂ ਤੇ ਕੁਛ ਕੁ ਉਧਰਲੇ ਪਾਸੇ ਪੁਰਾਣੀਆਂ ਬਣੀਆਂ ਹੋਈਆਂ, ਉਹ ਵੀ ਦਿਖਾ ਦਿਆਂ ਵੀ ਇਹ ਸਾਰੀਆਂ ਪੁਰਾਣੀਆਂ ਬਣੀਆਂ ਹੋਈਆਂ ਨੇ ਤੇ ਬਹੁਤ ਪੁਰਾਣਾ ਇਤਿਹਾਸ ਆ ਇਹਦਾ। ਬਸ ਥੋੜੀ ਜਿਹੀ ਗੌਰ ਨੂੰ ਸਾਂਭਣ ਦੀ ਕਰਨ ਵਾਲੀ ਹੈ, ਥੋੜੀ ਸਾਂਭ ਸੰਭਈਆ ਹੋ ਜੇ ਤਾਂ ਜ਼ਿਆਦਾ ਵਧੀਆ ਵਾ। ਦਰਸ਼ਕੋ, ਇਸ ਕਿਸਮ ਦੇ ਨਾਲ ਸਾਡਾ ਸਿੱਖ ਰਾਜ ਬਰਬਾਦੀ ਦੇ ਵੱਲ ਚਲੇ ਗਿਆ ਸੀਗਾ। ਉਸ ਤੋਂ ਬਾਅਦ ਸਿੱਖ ਐਂਗਲੋ ਯੁੱਧ ਹੋਏ ਤੇ ਉਹਨਾਂ 'ਚ ਸਾਡੀ ਹਾਰ ਹੋਈ, ਤੇ ਜੋ ਸ਼ਾਮ ਸਿੰਘ ਅਟਾਰੀ ਵਰਗਿਆਂ ਨੇ ਕੁਰਬਾਨੀਆਂ ਕੀਤੀਆਂ, ਉਹਨਾਂ ਨੂੰ ਕਦੇ ਭੁਲਾਇਆ ਨਹੀਂ ਜਾ ਸਕਦਾ। ਉਹਨਾਂ ਦਾ ਇਤਿਹਾਸ ਵੀ ਕਦੇ ਲੈ ਕੇ ਮਿਲਾਂਗੇ। ਅਗਲੀ ਵਾਰੀ ਦਰਸ਼ਕੋ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਮਿਹਰਬਾਨੀ, ਧੰਨਵਾਦ।